ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਨਾਵਲ ਹਰ ਮਿੱਟੀ ਦੀ ਆਪਣੀ ਖ਼ਸਲਤ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ -ਸ਼੍ਰੀ ਜਸਪਾਲ ਮਾਨਖੇੜਾ ਨੇ। ਤੇ ਆਓ ਜੀ, ਅੱਜ ਆਪਾਂ ਸੁਣਦੇ ਹਾਂ ਇਸ ਨਾਵਲ ਦਾ 18ਵਾਂ ਭਾਗ। ਪ੍ਰਦੀਪ ਕੁਮਾਰ ਜੀ, ਜ਼ੁਲਮ ਜ਼ਬਰ ਵਿਰੁੱਧ ਆਵਾਜ਼ ਆਪਾਂ ਉਠਾ ਲਈਏ। ਇਹ ਲੋਕ ਤੁਹਾਡੇ ਨਾਲ ਨੇ। ਲੋਕਾਂ ਦੇ ਇਕੱਠ ਨੇ ਉਹ ਮੱਲਾਂ ਮਾਰ ਲਈਆਂ ਨੇ। ਮੁਆਫ਼ ਕਰਨਾ, ਤੁਸੀਂ ਇਕੱਲੇ ਜਾਂ ਕੋਈ ਵੀ ਆਮ ਆਦਮੀ ਇਹ ਨਹੀਂ ਸੀ ਕਰ ਸਕਦਾ। ਦੋਸ਼ੀਆਂ ਨੂੰ ਫੜਨਾ, ਕੇਸ ਪੈਣਾ, ਚਾਰਜ ਲੱਗਣੇ, ਲੋਕਾਂ ਦੇ ਏਕੇ ਦੀ ਜਿੱਤ ਹੈ। ਦੋਸ਼ੀਆਂ ਨੂੰ ਸਜ਼ਾ ਤੁਸੀਂ ਹੀ ਦਵਾ ਸਕਦੇ ਹੋ। ਤੁਹਾਡੀ ਗਵਾਹੀ 'ਤੇ ਸਾਰਾ ਕੇਸ ਖੜ੍ਹਾ ਹੈ। ਜੇ ਤੁਸੀਂ ਤਿਲਕ ਗਏ, ਥਿੜਕ ਗਏ, ਘਬਰਾ ਗਏ, ਡਰ ਗਏ, ਕੇਸ ਗਿਆ। ਉਹੀ ਗੁੰਡੇ ਬਦਮਾਸ਼ ਆਜ਼ਾਦ ਬੁੱਕਣਗੇ, ਹੋਰ ਲੋਕਾਂ ਦੀਆਂ ਧੀਆਂ ਭੈਣਾਂ ਖਰਾਬ ਕਰਨਗੇ। ਸਮਾਜ ਦਾ, ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਬਚਾਅ ਫੇਰ ਹੀ ਹੋਵੇਗਾ ਜੇ ਤੁਸੀਂ ਤਕੜੇ ਹੋਵੋਗੇ, ਡਟੋਗੇ। ਵਕੀਲ ਦੀਆਂ ਗੱਲਾਂ ਸੁਣ ਕੇ ਪ੍ਰਦੀਪ ਦੇ ਅੰਦਰ ਉੱਠਦੀਆਂ ਗੱਲਾਂ, ਮੋਹ ਦੀਆਂ ਛੱਲਾਂ, ਡਰ, ਭੌ, ਸ਼ਰਮ, ਬੇਸ਼ਰਮੀ ਦੀਆਂ ਤਰੰਗਾਂ ਦੱਬ ਕੇ ਅਣਖ ਗੈਰਤ ਦੀਆਂ ਕਿਰਨਾਂ ਫੁੱਟਣ ਲੱਗੀਆਂ। ਉਸ ਆਪੇ 'ਤੇ ਕਾਬੂ ਪਾ ਆਖਿਆ, "ਸੌਰੀ ਵਕੀਲ ਸਾਹਬ, ਵੱਡੀ ਸੱਟ ਨੇ ਮੇਰੀ ਸੁਰਤ ਬੌਂਦਲਾ ਰੱਖੀ ਹੈ। ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਮੈਨੂੰ ਦਰੁਸਤ ਕਰ ਲਵੋਗੇ। ਹੁਣ ਮੈਂ ਠੀਕ ਹਾਂ। ਸਮਝਾਓ ਗਵਾਹੀ ਮੈਂ ਬੋਲੂੰਗਾ, ਆਪਣਾ ਦਰਦ ਬੋਲਾਂਗਾ, ਆਪਣੇ ਜਜ਼ਬਾਤਾਂ 'ਤੇ ਕਾਬੂ ਪਾ ਕੇ ਆਪਣਾ ਸੱਚ ਬਿਆਨ ਕਰਾਂਗਾ।" ਇੰਦਰਪਾਲ, ਮਦਨਦੀਪ ਸਰਕਾਰੀ ਵਕੀਲ ਦੇ ਦਫ਼ਤਰ 'ਚੋਂ ਪ੍ਰਦੀਪ ਦੇ ਨਾਲ ਹੀ ਉਸ ਦੇ ਘਰ ਆ ਗਏ। ਘਰੇ ਸਾਰਾ ਪਰਿਵਾਰ ਜੁੜ ਬੈਠਾ, ਪਰ ਸੀਰਤ ਬੁਲਾਉਣ 'ਤੇ ਵੀ ਨਾ ਆਈ। ਉਹ ਸਾਰੇ ਕੱਲ੍ਹ ਦੀ ਪੇਸ਼ੀ ਅਤੇ ਪ੍ਰਦੀਪ ਦੀ ਗਵਾਹੀ ਦੀਆਂ ਗੱਲਾਂ ਕਰੀ ਗਏ। ਘਰਦਿਆਂ ਜੀਆਂ ਦੇ ਹਰਾਸੇ ਚਿਹਰਿਆਂ ਉੱਪਰ ਮੱਧਮ ਜਿਹੀ ਆਸ ਦੀਆਂ ਕਿਰਨਾਂ ਕਦੇ ਚਮਕ ਪੈਂਦੀਆਂ, ਕਦੇ ਮੱਠੀਆਂ ਪੈਣ ਲੱਗਦੀਆਂ। ਬਦਲਿਆ ਬਦਲਿਆ ਪ੍ਰਦੀਪ ਰਾਤ ਨੂੰ ਸੌਣ ਲਈ ਬਿਸਤਰੇ ਵਿੱਚ ਚਲਿਆ ਗਿਆ। ਹੋਰ ਦਿਨਾਂ ਦੇ ਮੁਕਾਬਲਤਨ ਉਸ ਨੂੰ ਸੁਖਦਾਈ ਨੀਂਦ ਆਈ। ਪ੍ਰਦੀਪ ਸਦੇਹਾਂ 4 ਵਜੇ ਹੀ ਉੱਠ ਖੜ੍ਹਾ। ਉਹ ਗੀਜ਼ਰ ਚਲਾਇਆ, ਗੈਸ ਚਲਾ ਚਾਹ ਦਾ ਕੱਪ ਬਣਾ ਲਿਆ, ਫਿਰ ਰਜ਼ਾਈ ਵਿੱਚ ਆ ਬੈਠਾ। ਬਾਹਰ ਧੁੰਦ ਸੀ, ਠੰਢ ਸੀ, ਹਨੇਰਾ ਸੀ, ਹੱਥ ਨੂੰ ਹੱਥ ਨਹੀਂ ਸੀ ਦਿਸਦਾ। ਰਜ਼ਾਈ ਵਿੱਚ ਵੜਦੇ ਪ੍ਰਦੀਪ ਨੂੰ ਠੰਡੀ ਧੁੜਤੜੀ ਆ ਗਈ। ਪੈਰ ਦੇ ਅੰਗੂਠੇ ਤੋਂ ਸਿਰ ਦੇ ਵਾਲਾਂ ਤੱਕ ਜਾਂਦੀ ਕੰਬਣੀ ਸਰੀਰ ਦੇ ਹਰ ਅੰਗ ਕੰਬਾ ਗਈ। ਉਸਦੇ ਸਰੀਰ ਦੇ ਸਾਰੇ ਸੈੱਲ ਠੰਡੀ ਕੰਬਣੀ ਨਾਲ ਲੜਨ ਲਈ ਭੱਜੇ। ਅੰਦਰਲੀ ਤਾਕਤ ਅਤੇ ਸੁਆਦੀ ਗਰਮ ਚਾਹ ਨੇ ਕੰਬਣੀ 'ਤੇ ਕਾਬੂ ਪਾ ਪ੍ਰਦੀਪ ਨੂੰ ਸਹਿਜ ਕਰ ਦਿੱਤਾ। ਉਸਦੇ ਦਿਮਾਗ ਵਿੱਚ ਹੋਇਆ ਬੀਤਿਆ ਅਤੇ ਹੋਣ ਵਾਪਰਨ ਵਾਲਾ ਘੁੰਮਣ ਲੱਗਾ। ਪ੍ਰਦੀਪ ਦੇ ਅੰਦਰਲੇ ਸੈੱਲ ਤਕੜੇ ਹੋਣ ਲੱਗੇ। ਪ੍ਰਦੀਪ ਦੇ ਮਨ ਵਿੱਚ ਹੋਣ ਵਾਲੀ ਗਵਾਹੀ ਦੀ ਰੂਪ ਰੇਖਾ ਬਣਨ ਲੱਗੀ। ਦਿਨ ਫਿਰ ਪਹਿਲੇ ਦਿਨਾਂ ਵਰਗਾ ਸੀਤ ਸੀ। ਕਚਹਿਰੀ ਭਾਵੇਂ 11 ਵਜੇ ਭਖਣੀ ਸੀ, ਪਰ ਪ੍ਰਦੀਪ ਤੇ ਸਨੇਹ ਸਹੀ 10 ਵਜੇ ਕਚਹਿਰੀ ਦਾ ਗੇਟ ਲੰਘ ਗਏ। ਤਹਿਸੀਲ ਦਫ਼ਤਰ ਵਾਲੇ ਪਾਸੇ ਖੋਖੇ ਦਫ਼ਤਰ ਝਾੜੇ ਸੰਭਰੇ ਜਾ ਰਹੇ ਸਨ। ਬਾਲ ਭਵਨ, ਬਚਤ ਭਵਨ, ਧਰਨਾ ਗਰਾਊਂਡ ਵਿੱਚ ਚੁੱਪ ਚਾਂ ਸੀ। ਹਰੇ ਘਾਹ ਨੂੰ ਕੋਹਰੇ ਨੇ ਚਿੱਟਾ ਕੀਤਾ ਹੋਇਆ ਸੀ। ਤਰੇਲ ਨਾਲ ਦਰੱਖਤਾਂ ਦੇ ਪੱਤੇ ਦੁਖੀਏ ਦੀ ਅੱਖ ਵਾਂਗੂੰ ਡੁੱਲੂੰ-ਡੁੱਲੂੰ ਕਰ ਰਹੇ ਸਨ।
ਜ਼ਿਲ੍ਹਾ ਕੰਪਲੈਕਸ ਅਤੇ ਕੋਰਟ ਕੰਪਲੈਕਸ ਦੀਆਂ ਦਿਓ-ਕੱਦ ਇਮਾਰਤਾਂ ਧੁੰਦਲੀਆਂ-ਧੁੰਦਲੀਆਂ ਦਿਸਦੀਆਂ ਸਨ। ਟਾਵੀਆਂ-ਟਾਵੀਆਂ ਕਾਰਾਂ, ਮੋਟਰਸਾਈਕਲ, ਸਕੂਟਰੀਆਂ ਹੀ ਪਾਰਕਿੰਗ ਵਿੱਚ ਸਨ। ਸਨੇਹ ਨੇ ਗੱਡੀ ਲਾਈ, ਕਾਰ ਦੀ ਤਾਕੀ ਬੰਦ ਕੀਤੀ ਤੇ ਤੁਰੀ ਜਾਂਦੀ ਨੇ ਹੀ ਕਾਰ ਲਾਕ ਕਰ ਦਿੱਤੀ। ਆਸ-ਪਾਸ ਵੇਖਿਆ, ਉਸ ਨੂੰ ਪ੍ਰਦੀਪ ਬੀਮਾਰਾਂ ਵਾਂਗ ਕਚਹਿਰੀਆਂ ਵੱਲ ਤੁਰਿਆ ਜਾਂਦਾ ਦਿਸਿਆ। ਸਨੇਹ ਤੇਜ਼ ਕਦਮੀਂ ਪੁੱਟਦੀ ਬਾਪ ਨਾਲ ਜਾ ਰਲੀ। ਉਹ ਮਦਨਦੀਪ ਦੇ ਦਫ਼ਤਰ ਵੱਲ ਜਾਣ ਲੱਗੇ। ਉਹਨਾਂ ਦੇ ਪੁੱਜਣ ਤੋਂ ਪਹਿਲਾਂ ਐਕਸ਼ਨ ਕਮੇਟੀ ਦੇ ਕਈ ਆਗੂ ਆਏ ਬੈਠੇ ਸਨ। ਉਹਨਾਂ ਸਨੇਹ ਤੇ ਪ੍ਰਦੀਪ ਨੂੰ ਬਹਾ ਲਿਆ। ਚਾਹ ਦੇ ਦੋ ਕੱਪ ਉਹਨਾਂ ਵੱਲ ਸਰਕਾ ਦਿੱਤੇ। ਗੁਰਮੀਤ ਨੇ ਘੜੀ ਵੇਖੀ, ਇੱਕ ਨੌਜਵਾਨ ਨੂੰ ਕਿਹਾ, "ਸੁੱਖਿਆ, ਤੂੰ 9 ਨੰਬਰ ਅਦਾਲਤ ਦੇ ਅੱਗੇ ਜਾ ਬੈਠ। ਜਦੋਂ ਆਵਾਜ਼ ਪਈ, 'ਪੇਸ਼ ਹੋ ਜੀ,' ਫ਼ੋਨ ਕਰਦੀਂ ਜਾਂ ਸਾਨੂੰ ਭੱਜ ਕੇ ਲੈ ਜਾਵੀਂ।" ਸੁੱਖਾ ਸੁਣਨਸਾਰ ਉੱਠ ਗਿਆ। ਉਹ ਸੁੱਖੇ ਨੂੰ ਉਡੀਕਣ ਲੱਗੇ। ਓਨਾ ਚਿਰ ਉਹ ਏਧਰ-ਉਧਰ ਦੀਆਂ ਮਾਰਨ ਲੱਗੇ। ਵਿੱਚ ਹੀ ਸੀਰਤ ਅਗਵਾ ਕੇਸ ਦੀ ਵੀ ਗੱਲ ਆ ਜਾਂਦੀ, ਪਰ ਪ੍ਰਦੀਪ ਦੇ ਜ਼ਿਹਨ ਵਿੱਚ ਤਾਂ ਅਦਾਲਤ ਹੀ ਛਾਈ ਹੋਈ ਸੀ। ਉਸ ਨੂੰ ਕਾਲੇ ਕੋਟ ਵਾਲਾ ਜੱਜ ਬੈਠਾ ਦਿਸਦਾ। ਜੱਜ ਜੋ ਉਸ ਨੇ ਫ਼ਿਲਮਾਂ, ਟੈਲੀਵਿਜ਼ਨ ਵਿੱਚ ਹੀ ਵੇਖਿਆ ਸੀ। ਅਸਲ ਜੱਜ ਨਾਲ ਉਸ ਦਾ ਵਾਹ ਅੱਜ ਪਹਿਲੀ ਵਾਰ ਪੈਣਾ ਸੀ। ਸੁੱਖੇ ਦਾ ਫ਼ੋਨ 2.5 ਘੰਟਿਆਂ ਬਾਅਦ ਆਇਆ। ਜਦੋਂ ਪ੍ਰਦੀਪ ਅਦਾਲਤ ਵਿੱਚ ਵੜਿਆ ਤਾਂ ਵਾਲ ਕਲਾਕ 12:30 ਵਜਾ ਰਿਹਾ ਸੀ। ਬਾਹਰ ਧੁੰਦ ਨੇ ਰਾਤ ਪਾ ਰੱਖੀ ਸੀ। ਜੱਜ ਦੇ ਇਸ਼ਾਰੇ ਨਾਲ ਸਟੈਨੋ, ਨਾਇਬ ਕੋਰਟ, ਦੋਵੇਂ ਧਿਰਾਂ ਦੇ ਵਕੀਲ ਸਾਵਧਾਨ ਹੋ ਗਏ। ਪ੍ਰਦੀਪ ਗਵਾਹੀ ਕਟਹਿਰੇ ਵਿੱਚ ਜਾ ਖੜ੍ਹਾ। ਉਸ ਸਾਰੀਆਂ ਸੋਚਾਂ ਰੋਕ ਲਈਆਂ। ਸਾਰੀਆਂ ਗਿਆਨ ਇੰਦਰੀਆਂ 'ਤੇ ਕਾਬੂ ਪਾ ਲਿਆ। ਅੱਖਾਂ, ਕੰਨ, ਨੱਕ, ਮੂੰਹ, ਜੀਭ, ਦਿਲ, ਦਿਮਾਗ਼, ਚਮੜੀ ਦੀਆਂ ਬਿਰਤੀਆਂ ਤੇ ਸੁਰਤੀ ਇਕਾਗਰ ਕਰ ਲਈ। ਜੱਜ ਨੇ ਸਟੈਨੋ ਨੂੰ ਇਸ਼ਾਰਾ ਕੀਤਾ। ਉਸ ਕੰਪਿਊਟਰ ਦਾ ਕੀ-ਬੋਰਡ ਆਪਣੇ ਬਿਲਕੁਲ ਅੱਗੇ ਕਰ ਲਿਆ ਤੇ ਪ੍ਰਦੀਪ ਵੱਲ ਅੱਖਾਂ ਦੇ ਭਰਵੱਟੇ ਚੁੱਕੇ। "ਸ਼ੁਰੂ ਕਰੋ ਜੀ।" ਪ੍ਰਦੀਪ ਦੇ ਥੋੜ੍ਹਾ ਥਿੜਕਦੇ ਬੋਲ ਨਿਕਲੇ। "ਮੇਰਾ ਨਾਮ ਪ੍ਰਦੀਪ ਐ ਜੀ, ਪ੍ਰਦੀਪ ਕੁਮਾਰ, ਪੁੱਤਰ ਲਾਲ ਚੰਦ, ਗਲੀ ਨੰਬਰ 5, ਧੀਬਰ ਬਸਤੀ, ਰਾਵਲ ਮੰਡੀ। ਸੀਰਤ।" ਸੀਰਤ ਬੋਲ ਕੇ ਪ੍ਰਦੀਪ ਰੁਕ ਗਿਆ। ਉਸ ਦਾ ਗਲਾ ਰੁੰਧ ਗਿਆ। ਅੱਖਾਂ ਭਰ ਗਈਆਂ। ਜੀਭ ਥਿੜਕਣ ਲੱਗੀ। ਉਸ ਨੂੰ ਠੰਡੀ ਤੁੜਤੁੜੀ ਆਈ ਤੇ ਨਿਕਲ ਗਈ, ਪਰ ਉਹ ਇੱਕਦਮ ਸੰਭਲ ਗਿਆ। "ਸੀਰਤ ਮੇਰੀ ਛੋਟੀ ਬੇਟੀ ਹੈ ਸਰ। ਉਸ ਦੀ ਉਮਰ 17 ਸਾਲ ਹੈ। ਉਹ ਪਲੱਸ ਟੂ ਵਿੱਚ ਪੜ੍ਹਦੀ ਹੈ। ਉਸ ਨੂੰ ਛੋਟੀ ਰਾਵਲ ਦਾ ਮੁੰਡਾ ਰੌਬਨ ਤੰਗ ਪਰੇਸ਼ਾਨ ਕਰਦਾ ਸੀ। ਅਸੀਂ ਉਹਨਾਂ ਦੇ ਘਰੇ ਉਲਾਂਭਾ ਵੀ ਦਿੱਤਾ ਸੀ, ਪਰ ਉਸ ਨੇ ਮੇਰੀ ਧੀ ਦਾ ਪਿੱਛਾ ਨਾ ਛੱਡਿਆ। ਰਾਹ ਰਸਤੇ ਗਾਹੇ-ਬਗਾਹੇ ਸੀਰਤ ਨੂੰ ਘੇਰ ਕੇ ਪਿਆਰ ਕਰਨ, ਵਿਆਹ ਕਰਾਉਣ ਲਈ ਦਬਾਅ ਪਾਉਂਦਾ ਰਿਹਾ। 26 ਸਤੰਬਰ ਨੂੰ ਸੀਰਤ ਦਾ ਜਨਮ ਦਿਨ ਸੀ। ਅਸੀਂ ਘਰ ਵਿੱਚ ਜਨਮ ਦਿਨ ਮਨਾਉਣ ਦੀ ਤਿਆਰੀ ਕਰੀ ਬੈਠੇ ਸੀ। ਰੌਬਨ ਆਪਣੇ ਚਾਰ-ਪੰਜ ਸਾਥੀਆਂ ਨਾਲ ਸਾਡੇ ਘਰ ਆ ਧਮਕਿਆ।
ਉਹਨਾਂ ਲੋਹੇ ਦੇ ਰਾਡ ਨਾਲ ਸ਼ੀਸ਼ੇ ਦਾ ਗੇਟ ਤੋੜ ਦਿੱਤਾ। ਬੇਸਬਾਲ ਬੈਟ ਨਾਲ ਮੇਰੇ 'ਤੇ ਹਮਲਾ ਕਰ ਦਿੱਤਾ। ਮੇਰਾ ਸਿਰ ਪਾੜ ਦਿੱਤਾ। ਬਾਂਹ ਤੇ ਆਹ ਮੋਢਾ ਤੋੜ ਦਿੱਤੇ। ਖੱਬੀ ਲੱਤ 'ਤੇ ਸੱਟਾਂ ਮਾਰੀਆਂ। ਮੇਰੀ ਘਰਵਾਲੀ ਨੂੰ ਕੁੱਟਿਆ। ਸੀਰਤ ਨੂੰ ਗੁੱਤ ਤੋਂ ਫੜ ਕੇ ਪੌੜੀਆਂ ਤੋਂ ਧੂਹ ਕੇ ਘੜੀਸਿਆ। ਨਵੀਂ ਲਿਆਂਦੀ ਸਕੂਟਰੀ ਭੰਨ ਦਿੱਤੀ। ਪਿਸਤੌਲ ਨਾਲ ਫਾਇਰ ਕੀਤੇ। ਸਾਨੂੰ ਜਾਨੋਂ ਮਾਰ ਦੇਣ ਦੀਆਂ ਧਮਕੀਆਂ ਦਿੰਦੇ। ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀ ਧੀ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਏ। ਰੌਬਨ ਨੇ ਇਹ ਸਾਰਾ ਕਾਰਾ ਆਪਣੀ ਮਾਤਾ ਬਬਲੀ ਤੇ ਪਾਲੀ ਸੰਘਾ ਨਾਲ ਸਾਜ਼ਿਸ਼ ਰਚ ਕੇ ਕੀਤਾ ਹੈ। ਪ੍ਰਦੀਪ ਦਿਲ ਕਰੜਾ ਕਰਕੇ ਇਹ ਕਹਿ ਗਿਆ। ਉਸ ਦੀਆਂ ਅੱਖਾਂ ਖੁੱਲ੍ਹੀਆਂ। ਅੰਕਲ, ਜ਼ਖ਼ਮ ਮੇਰੇ ਰੋਮ-ਰੋਮ ਵਿੱਚ ਹਨ। ਜ਼ੁਲਮਾਂ ਦੇ ਛਰ੍ਹੇ ਮੇਰੇ ਸਰੀਰ ਵਿੱਚ ਪਏ ਨੇ। ਇੱਕ-ਇੱਕ ਕੱਢ ਕੇ ਧਰ ਦਿਊਂ ਜੱਜ ਅੱਗੇ। ਤੇ ਦੂਜੇ ਦਿਨ ਜਿਸ ਦਲੇਰੀ, ਦ੍ਰਿੜ੍ਹਤਾ ਤੇ ਜਜ਼ਬੇ ਨਾਲ ਸੀਰਤ ਨੇ ਬਿਆਨ ਦਿੱਤਾ, ਜੱਜ ਸਮੇਤ ਸਭ ਦੇ ਦੰਦ ਜੁੜ ਗਏ। ਨਾ ਉਹ ਬਾਪ ਵਾਂਗ ਪਥਰਾਈ, ਘਬਰਾਈ, ਨਾ ਮਾਂ ਵਾਂਗ ਰੋ-ਰੋ ਮੱਥਾ ਕਟਹਿਰੇ ਨਾਲ ਮਾਰਿਆ। ਉਸ ਵਿੱਚ ਠਰ੍ਹੰਮਾ, ਇੱਕ ਜ਼ਬਤ ਆ ਗਿਆ ਸੀ ਤੇ ਸਾਰਾ ਕੁਝ ਫਿਲਮ ਦੀ ਰੀਲ ਵਾਂਗ ਉੱਧੜ ਗਿਆ ਸੀ। ਸਰ, ਮੇਰਾ ਨਾਮ ਸੀਰਤ ਹੈ। ਮੈਂ ਪਲੱਸ 2 ਦੀ ਸਟੂਡੈਂਟ ਹਾਂ। ਮੈਂ ਮੰਨਦੀ ਹਾਂ ਕਿ ਰੌਬਨ ਪ੍ਰਤੀ ਮੇਰੇ ਮਨ ਵਿੱਚ ਸਾਫਟ ਕਾਰਨਰ ਸੀ। ਮੈਨੂੰ ਉਸ ਦੀ ਅਮੀਰੀ, ਠਾਠ-ਬਾਠ ਖਿੱਚਦੀ ਸੀ। ਉਸ ਦੀ ਵੱਡੀ ਗੱਡੀ, ਮਹਿੰਗਾ ਫੋਨ, ਬ੍ਰਾਂਡਿਡ ਚੀਜ਼ਾਂ, ਪਿਸਟਲ ਮੈਨੂੰ ਧੂਹ ਪਾਉਂਦਾ ਸੀ। ਮੈਂ ਇਹ ਸਾਰੀਆਂ ਚੀਜ਼ਾਂ ਇਹਨਾਂ ਤੋਂ ਕਿਤੇ ਹੋਰ ਵੱਧ ਆਪਣੀ ਜ਼ਿੰਦਗੀ ਵਿੱਚ ਲੋਚਦੀ ਸੀ। ਮੈਂ ਅੰਬਰਾਂ ਵਿੱਚ ਉੱਡਣਾ ਲੋਚਦੀ ਸੀ। ਫਿਲਮਾਂ ਦੇ ਹੀਰੋ ਸ਼ਾਹਰੁਖ ਖਾਨ, ਸਲਮਾਨ ਖਾਨ, ਮਹਿੰਦਰ ਸਿੰਘ ਧੋਨੀ, ਐਮੀ ਵਿਰਕ, ਦਲਜੀਤ ਮੈਨੂੰ ਰੌਬਨ ਵਿੱਚ ਦਿਸਦੇ ਸਨ। ਰੌਬਨ ਮੈਨੂੰ ਧਰਤੀ ਦਾ ਸਭ ਤੋਂ ਸੋਹਣਾ ਜਵਾਨ ਜਾਪਦਾ ਸੀ। ਮੈਂ ਸੱਚਮੁੱਚ ਰੌਬਨ ਨਾਲ ਜ਼ਿੰਦਗੀ ਜਿਊਣਾ ਚਾਹੁੰਦੀ ਸੀ। ਸੀਰਤ ਕੁਝ ਪਲ ਰੁਕੀ, ਪਾਣੀ ਮੰਗਿਆ। ਪਾਣੀ ਪੀ ਕੇ ਉਹ ਫਿਰ ਉੱਧੜਦੀ ਗਈ। ਸਰ, ਰੌਬਨ ਦਾ ਪਿਆਰ ਕਬਜ਼ਾ ਸੀ, ਡਰਾਮਾ ਸੀ। ਇਹ ਨਾਟਕ ਕਰਕੇ ਮੇਰਾ ਸਰੀਰ ਮਾਣਨਾ ਚਾਹੁੰਦਾ ਸੀ। ਇਸ ਤੋਂ ਪਹਿਲਾਂ ਇਹ ਕਈ ਕੁੜੀਆਂ ਨਾਲ ਪ੍ਰੇਮ ਦਾ ਡਰਾਮਾ ਕਰ ਚੁੱਕਾ ਸੀ। ਮੈਂ ਇਸ ਨਾਲ ਫਾਰਮ ਹਾਊਸ 'ਤੇ ਨਹੀਂ ਗਈ। ਮੈਰੀਲੈਂਡ ਵਿੱਚ ਨਿਰਵਸਤਰ ਨਹੀਂ ਹੋਈ। ਮੇਰੀ ਖੁਦਦਾਰੀ ਅੱਗੇ ਇਹਦੇ ਅੰਦਰਲਾ ਰਾਖਸ਼ ਜਾਗ ਪਿਆ। ਇਹਨੇ ਮੇਰੀ ਕਿਡਨੈਪ ਲਈ ਮੇਰੇ ਬਰਥਡੇ ਵਾਲਾ ਦਿਨ ਚੁਣਿਆ। ਇਹ ਚਾਰ-ਪੰਜ ਮੁੰਡੇ ਲੈ ਕੇ ਆਇਆ। ਨਾਜੀ, ਪਾਲੇ ਤੇ ਗੋਗੇ ਨੂੰ ਮੈਂ ਜਾਣਦੀ ਹਾਂ, ਪਛਾਣਦੀ ਹਾਂ। ਇੱਕ ਸਭ ਤੋਂ ਜ਼ਾਲਮ ਕਾਲਾ ਧੂਸ਼ ਸੀ। ਇਹਨਾਂ ਮੇਰੇ ਘਰ ਦੇ ਮਾਰੇ ਕੁੱਟੇ, ਜ਼ਖ਼ਮੀ ਕੀਤੇ। ਮੈਨੂੰ ਧੱਕੇ ਨਾਲ ਅਗਵਾ ਕਰਕੇ ਲੈ ਗਏ ਕਿਸੇ ਪਿੰਡ ਦੇ ਫਾਰਮ ਹਾਊਸ ਵਿੱਚ। ਰੌਬਨ ਨੇ ਮੇਰਾ ਰੇਪ ਕੀਤਾ। ਸਵੇਰੇ ਇਸ ਦੀ ਮਾਂ ਤੇ ਇਹਨਾਂ ਦਾ ਮੇਨ ਬੰਦਾ ਸੰਘਾ ਉੱਥੇ ਆ ਕੇ ਮੈਨੂੰ ਧਮਕੀਆਂ ਦਿੰਦੇ ਰਹੇ। ਮੈਨੂੰ ਬੇਹੋਸ਼ ਕਰਕੇ ਉੱਥੋਂ ਲੈ ਗਏ।
ਫਿਰ ਮੈਨੂੰ ਆਲੀਸ਼ਾਨ ਰਿਜ਼ੌਰਟਸ ਵਿੱਚ ਰੱਖਿਆ। ਉੱਥੇ ਮੈਨੂੰ ਹਰ ਰੋਜ਼ ਕੁੱਟਿਆ ਜਾਂਦਾ। ਮਾਰੂ ਹਥਿਆਰ ਦਿਖਾ ਕੇ ਮੈਨੂੰ ਤੇ ਮੇਰੇ ਘਰਦਿਆਂ ਨੂੰ ਮਾਰ ਦੇਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਉਸ ਰਿਜ਼ੌਰਟਸ ਵਿੱਚ ਹਰ ਰਾਤ ਮੈਨੂੰ ਅੱਗ ਵਿੱਚ ਮੱਚਣਾ ਪੈਂਦਾ ਸੀ। ਰੌਬਨ ਅੰਦਰਲਾ ਭੁੱਖਾ ਸੈਕਸੀ ਰਿੱਛ ਆ ਵਸਦਾ ਸੀ, ਜੋ ਦਿਨ ਰਾਤ ਕਈ ਕਈ ਵਾਰ ਮੇਰਾ ਮਾਸ ਨੋਚਦਾ। ਮੈਂ ਸੀਖ ਕਬਾਬ ਵਾਂਗ ਭੁੰਨੀ ਜਾਂਦੀ, ਮੱਛੀ ਵਾਂਗ ਤਲੀ ਜਾਂਦੀ। ਪੁਲਿਸ ਨੇ ਮੈਨੂੰ ਤੇ ਰੌਬਨ ਨੂੰ ਰਿਜ਼ੌਰਟ ਤੋਂ ਗ੍ਰਿਫ਼ਤਾਰ ਕੀਤਾ ਸੀ। ਮੈਨੂੰ ਡਰਾ ਕੇ ਘਰਦਿਆਂ ਕੋਲ ਨਾ ਜਾਣ ਦਾ ਬਿਆਨ ਦਵਾਇਆ। ਸੀਰਤ ਫਿਰ ਰੁਕੀ, ਚੜ੍ਹਿਆ ਸਾਹ ਥਾਂ ਸਿਰ ਕੀਤਾ, ਫਿਰ ਕਹਿਣ ਲੱਗੀ, ਸਰ, ਮੈਨੂੰ ਧੱਕੇ ਨਾਲ ਅਗਵਾ ਕੀਤਾ ਗਿਆ। ਮੇਰੀ ਮਰਜ਼ੀ ਦੇ ਖ਼ਿਲਾਫ਼। ਧੱਕੇ ਨਾਲ ਮਾਰ-ਕੁੱਟ ਕੇ ਮੇਰਾ ਰੇਪ ਕੀਤਾ ਗਿਆ। ਮੇਰੀ ਇੱਛਾ ਦੇ ਉਲਟ ਪ੍ਰੈਗਨੈਂਟ ਕੀਤਾ ਗਿਆ। ਮੈਨੂੰ ਇਨਸਾਫ਼ ਚਾਹੀਦਾ ਸਰ। ਸਰ, ਮੈਂ ਇਨਸਾਫ਼ ਲਈ ਲੜਾਂਗੀ ਸਰ। ਸੀਰਤ ਆਪ ਹੀ ਕਟਹਿਰੇ 'ਚੋਂ ਬਾਹਰ ਆ ਗਈ। ਅਦਾਲਤ ਦੇ ਕਮਰੇ ਵਿੱਚ ਸਿਵਿਆਂ ਦੀ ਖ਼ਾਮੋਸ਼ੀ ਤੇ ਸੰਨਾਟਾ ਸੀ। ਰੌਬਨ ਬਾਬੇ, ਭਾਬੀ ਕਹਿੰਦੇ ਬੜਾ ਭੁੱਟ-ਭੁੱਟ ਬੋਲੀ, ਜਮਾਂ ਰੇਡੀਓ ਵਾਂਗੂੰ। ਪਾਲਾ ਮੁਲਾਕਾਤ ਤੋਂ ਮੁੜਿਆ ਸੀ। ਉਸ ਕੋਲ ਕੇਲਿਆਂ ਵਾਲਾ ਲਿਫ਼ਾਫ਼ਾ ਤੇ ਕਿੱਲੋ ਕੁ ਪਿਆਜ਼ ਸਨ। ਤੈਨੂੰ ਸਾਲਿਆ ਕਿੱਥੋਂ ਵਾਇਰਲੈੱਸ ਆ ਗਈ? ਓਏ, ਬੇਬੇ ਆਈ ਸੀ ਮੁਲਾਕਾਤ ਕਰਨ। ਉਹ ਤਾਂ ਤੇਰੇ ਕੇਲਿਆਂ ਤੋਂ ਈ ਦਿਸ ਗਿਆ, ਬੇਬੇ ਦੇ ਮੂੰਹ ਵਾਂਗੂੰ ਬੁਸੇ ਪਏ ਨੇ। ਕੰਜਰ ਦਿਆ, ਬੁੜ੍ਹੀ ਨੂੰ ਤਾਂ ਬਖ਼ਸ਼ ਦੇ। ਓਏ ਕੰਜਰੋ, ਕਿਉਂ ਖਰਮਸਤੀ ਕਰਦੇ ਓਂ? ਜੇਲ੍ਹ 'ਚ ਤਾਂ ਟਿਕ ਜੋ। ਬਾਈ ਸਿਆਂ, ਜੇਲ੍ਹਾਂ ਤਾਂ ਆਪਣੇ ਕਾਲਜ ਨੇ, ਹੋਰ ਵੱਡੀ ਡਿਗਰੀ ਲੈ ਕੇ ਨਿਕਲਾਂਗੇ। ਜੇਲ੍ਹ ਤਾਂ ਆਪਣਾ ਸਹੁਰਾ ਘਰ ਐ, ਪ੍ਰਾਹੁਣਿਆਂ ਵਾਂਗੂੰ ਸੇਵਾ ਹੁੰਦੀ ਐ। ਜੈ ਹੋਵੇ ਬਾਬੇ ਰੌਬਨ ਦੀ। ਬਾਈ ਰੌਬਨ ਦੀ ਬੱਲੇ-ਬੱਲੇ। ਉਹ ਸਾਰੇ ਦੁਪਹਿਰ ਦੀ ਬੰਦੀ ਤੋਂ ਪਹਿਲਾਂ ਕੰਬਲ ਵਿਛਾਈ ਬੈਠੇ ਬਿਮਾਰ ਜਿਹੀ ਧੁੱਪ ਸੇਕ ਰਹੇ ਸਨ। ਜੇਲ੍ਹ ਦੀ ਇੱਕ ਚੁੰਡ ਵਿੱਚ ਦੀਵਾਰ ਨਾਲ ਪਈ ਪਾਣੀ ਲਈ ਟਿਊਬਵੈੱਲ ਲੱਗਾ ਹੋਇਆ ਸੀ। ਖੇਤ ਸਨ, ਫੁੱਲ-ਬੂਟੇ ਸਨ। ਰੋਜ਼ਾਨਾ 70-80 ਮੁਸ਼ੱਕਤੀ ਖੇਤਾਂ ਤੇ ਬਾਗ਼ ਵਿੱਚ ਕੰਮ ਕਰਨ ਲਈ ਕੱਢੇ ਜਾਂਦੇ ਸਨ। ਕਾਲੀ ਧਾਰੀ ਵਾਲੇ ਚਿੱਟੇ ਖੱਦਰ ਤੇ ਝੱਗੀਆਂ ਵਰਗੇ ਕੁੜਤੇ, ਗਿੱਟਿਆਂ ਤੋਂ ਗਿੱਠ ਉੱਚੇ ਪਜਾਮੇ, ਸਿਰਾਂ 'ਤੇ ਖੱਦਰ ਦੇ ਪਰਨੇ, ਕਈਆਂ ਦੇ ਪੈਰਾਂ ਵਿੱਚ ਤਾਂ ਬੇੜੀਆਂ ਵੀ ਲੱਗੀਆਂ ਹੋਈਆਂ ਸੀ। ਖੇਤਾਂ ਵਿੱਚ ਕੰਮ ਕਰਦੇ ਡਰੇ ਸਹਿਮੇ ਥੱਕੇ ਹਾਰੇ ਮੁਸ਼ੱਕਤੀ ਕੈਦੀ ਖਰਮਸਤੀਆਂ ਕਰਦੇ ਰੌਬਨ ਹੋਰਾਂ ਨੂੰ ਹਸਰਤ ਭਰੀਆਂ ਨਜ਼ਰਾਂ ਨਾਲ ਵੇਖਦੇ, ਕੰਮ ਕਰਦੇ ਫਿਰਦੇ ਸਨ। ਰੌਬਨ ਹੋਰੀਂ ਗਰਮ ਲੋਈਆਂ ਨਾਲ ਬੁੱਕਲ ਮਾਰੀ ਮੂੰਗਫਲੀ ਭੰਨ-ਭੰਨ ਚੱਬ ਰਹੇ ਸਨ। ਕਿੱਲੋ-ਕਿੱਲੋ ਮੂੰਗਫਲੀ ਦੇ ਲਿਫ਼ਾਫ਼ਿਆਂ ਕੋਲ ਗੱਚਕਾਂ ਦੇ ਡੱਬੇ ਤੇ ਰਿਉੜੀਆਂ ਵਾਲੇ ਪੈਕਟ ਖੁੱਲ੍ਹੇ ਪਏ ਸਨ। ਉਹ ਮੂੰਗਫਲੀਆਂ ਦਾ ਬੁੱਕ ਭਰਦੇ, ਇੱਕ-ਇੱਕ ਕਰਕੇ ਭੰਨਦੇ, ਛਿਲਕਾ ਉਤਾਰਦੇ, ਗਿਰੀਆਂ ਉੱਪਰੋਂ ਭੁੱਜਿਆ ਹੋਇਆ ਫੋਲਕ ਲਾਹੁੰਦੇ, ਫੂਕਾਂ ਮਾਰ ਕੇ ਫੱਕਾ ਮਾਰ ਲੈਂਦੇ। ਨਾਲ ਹੀ ਪੰਜ-ਸੱਤ ਰਿਉੜੀਆਂ ਮੂੰਹ ਵਿੱਚ ਪਾ ਲੈਂਦੇ ਜਾਂ ਗੱਚਕ 'ਤੇ ਦੰਦੀ ਵੱਢ ਲੈਂਦੇ। ਨਾਜ਼ੀ ਆਸੇ-ਪਾਸੇ ਫਿਰਦੇ ਕੈਦੀਆਂ ਜਾਂ ਮੁਸ਼ੱਕਤੀਆਂ 'ਚੋਂ ਇੱਕ ਨੂੰ ਸੱਦਦਾ, ਕਹਿੰਦਾ, "ਲੈ ਬਈ ਮੂੰਗਫਲੀ, ਰਿਉੜੀਆਂ, ਪ੍ਰਸ਼ਾਦ।"
ਅਗਲਾ ਦੇਗ ਲੈਣ ਵਾਲਿਆਂ ਵਾਂਗ ਬੁੱਕ ਕਰ ਲੈਂਦਾ। ਨਾਜੀ ਮੂੰਗਫਲੀਆਂ ਦਾ ਭਰਿਆ ਬੁੱਕ ਰੋਕ ਕੇ ਆਖਦਾ, "ਕਹਿ ਰੌਬਨ ਬਾਈ ਦੀ ਬੱਲੇ-ਬੱਲੇ।" ਮੰਗਤਿਆਂ ਵਾਂਗ ਅੱਡੇ ਹੱਥ ਉੱਪਰ ਝਾਕਦੇ ਨਾਜ਼ੀ ਦੀਆਂ ਲਾਲ ਚੁਰੰਗ ਅੱਖਾਂ ਦਹਿਕਦੇ ਅੰਗਿਆਰਾਂ ਵਾਂਗ ਭਖਦੀਆਂ ਹੁੰਦੀਆਂ। "ਹਾਂ ਹਾਂ, ਪਹਿਲਾਂ ਕਹਿ, ਰੌਬਨ ਬਾਈ ਦੀ ਬੱਲੇ-ਬੱਲੇ, ਬਾਕੀ ਸਾਰੇ ਥੱਲੇ-ਥੱਲੇ, ਫੇਰ ਮਿਲੂ ਰੇਵੜੀ ਪ੍ਰਸ਼ਾਦ।" ਮਹੀਨਿਆਂ ਸਾਲਾਂ ਦੀ ਤਰਸਦੀ ਜੀਭ ਨੂੰ ਸਬੱਬ ਨਾਲ ਰੁੱਤ ਦਾ ਮੇਵਾ ਮੂੰਗਫਲੀ, ਕੜਕ-ਕੜਕ ਕਰਦੀ ਰਿਉੜੀ ਗੱਚਕ ਮਿਲਦੀ ਵੇਖ ਜੀਭ ਮੂਤਣ ਲੱਗਦੀ। ਮੂੰਹ ਲਾਲਾਂ ਸਿੱਟਦਾ, ਜ਼ਬਾਨ 'ਚੋਂ ਸ਼ਬਦ ਨਿਕਲਦੇ, "ਰੌਬਨ ਸਿਉਂ ਦੀ ਬੱਲੇ-ਬੱਲੇ, ਬਾਕੀ ਸਾਰੇ ਥੱਲੇ-ਥੱਲੇ।" ਨਾਜ਼ੀ ਇੱਕ ਵਾਰ ਹੋਰ ਕਹਾਉਂਦਾ, ਫਿਰ ਮੂੰਗਫਲੀ ਦੀ ਮੁੱਠੀ ਭਰਦਾ, ਇੱਕ ਮੁੱਠੀ ਰਿਉੜੀਆਂ ਦੀ ਭਰਦਾ ਤੇ ਮਾਣ ਨਾਲ ਬੋਲਦਾ, "ਲੈ ਬੁੱਕ ਨਹੀਂ, ਝੋਲੀ ਕਰ।" ਡਰੀਆਂ ਤੇ ਬੇਸ਼ਰਮੀ ਭਰੀਆਂ ਅੱਖਾਂ ਤੇ ਝੋਲੀਆਂ ਵੇਖ ਕੇ ਬੇੜੀਆਂ ਵਿੱਚ ਜਕੜਿਆ ਗੁਸਤਾਖ਼ ਮੁਸ਼ੱਕਤੀ ਬਾਬਾ ਭਾਂਬੜ ਬੋਲਿਆ, "ਮੇਰਾ ਬਾਬਾ ਕਹਿੰਦਾ ਹੁੰਦਾ ਸੀ, ਮਾਨ ਮਿੱਤ ਨੀ, ਚਹਿਲ ਸਿੱਖ ਨੀ, ਰਿਉੜੀ ਪ੍ਰਸ਼ਾਦ ਨੀ, ਇਹ ਗੁਸਤਾਖ਼ ਧੱਕੇ ਨਾਲ ਹੀ ਪ੍ਰਸ਼ਾਦ ਬਣਾਈ ਬੈਠੇ ਨੇ।" ਕੋਈ ਹੋਰ ਬੋਲਿਆ, "ਬਚ ਬਾਬਾ ਬਚ, ਕਾਹਤੋਂ ਬੋਲਦਾ ਹੈਂ? ਸੱਚ ਨੰਗੀ ਤਾਰ ਕਦੇ ਟੱਚ ਤੇਰਾ ਹੱਥ ਜਾਊ ਮੱਚ।" ਬਾਬਾ "ਰਿਉੜੀ ਪ੍ਰਸ਼ਾਦ ਨੀ, ਰਿਉੜੀ ਪ੍ਰਸ਼ਾਦ ਨੀ" ਬੋਲਦਾ ਪਰੇ ਨੂੰ ਤੁਰ ਗਿਆ। ਬੱਲੇ-ਬੱਲੇ ਕਰਾਉਂਦੇ ਢਾਣੇ ਕੋਲ ਸੰਘਾ ਆ ਗਿਆ। ਜੇਲ੍ਹ ਦਾ ਵਹਿਸ਼ੀ ਵਾਰਡਨ ਡੇਂਜਰ ਵੀ ਆ ਖੜ੍ਹਾ ਹੋਇਆ। ਰਿਉੜੀਆਂ ਦਾ ਇੱਕ ਪੈਕਟ ਚੁੱਕ ਫੱਕੇ ਮਾਰਨ ਲੱਗਾ। ਸੰਘੇ ਨੇ ਜੇਬ 'ਚੋਂ ਨਵਾਂ ਡੱਬਾਬੰਦ ਫ਼ੋਨ ਕੱਢ ਕੇ ਰੌਬਨ ਨੂੰ ਫੜਾ ਦਿੱਤਾ। ਰੌਬਨ ਨੇ ਦੋਵੇਂ ਬੁੱਲ੍ਹਾਂ ਨਾਲ ਫ਼ੋਨ ਚੁੰਮਿਆ ਤੇ ਫ਼ੋਨ ਚਾਲੂ ਕਰਨ ਲੱਗ ਪਿਆ। ਸੰਘੇ ਨੇ ਪਜਾਮੇ ਦੇ ਡੱਬ ਵਿੱਚੋਂ ਲਿਫ਼ਾਫ਼ਾ ਕੱਢਿਆ ਤੇ ਨਾਜ਼ੀ ਨੂੰ ਫੜਾਉਂਦਾ ਕਹਿਣ ਲੱਗਾ, "ਲੈ ਬਈ ਸ਼ੇਰੋ, ਸੋਡਾ ਮਾਲ ਕਾਲੀ ਨਾਗਣੀ ਐ, ਚਿੱਟਾ ਨਾਗ ਐ, ਲਾਲ ਪਿੱਠ ਆਲੀਆਂ ਚਿੱਟੀਆਂ ਸਿਗਰਟਾਂ ਨੇ, ਬੀੜੀਆਂ ਤੇ ਜ਼ਰਦਾ ਵੀ ਐ। ਸੋਮਰਸ ਤੇ ਡਲਾ ਪ੍ਰਸ਼ਾਦ ਆਥਣੇ ਮਿਲੂਗਾ। ਸਾਡਾ ਅੰਕਲ ਜ਼ਿੰਦਾਬਾਦ, ਸੰਘਾ ਅੰਕਲ ਜ਼ਿੰਦਾਬਾਦ।" ਨਾਜ਼ੀ ਲੱਛੜ ਕੇ ਨਾਅਰੇ ਲਾਉਣ ਲੱਗਾ। ਦੂਜੇ ਸਾਰਿਆਂ ਨੇ ਲਿਫ਼ਾਫ਼ਾ ਫੜ ਲਿਆ ਤੇ ਆਪਣਾ-ਆਪਣਾ ਪਦਾਰਥ ਖਾਣ ਲੱਗੇ। ਸੰਘਾ ਉਹਨਾਂ ਨੂੰ ਨਿਹਾਰੀ ਗਿਆ, ਜਿਵੇਂ ਰਾਜੇ ਦਾ ਘੋੜਵਾਲ ਤਬੇਲੇ ਵਿੱਚ ਖੜ੍ਹੇ ਘੋੜਿਆਂ ਨੂੰ ਨਿਹਾਰਦਾ ਹੈ, ਸ਼ਿਕਾਰੀ ਆਪਣੇ ਸ਼ਿਕਾਰ ਕੁੱਤਿਆਂ ਨੂੰ ਵੇਖਦਾ ਹੈ, ਕਬੂਤਰਬਾਜ਼ ਆਪਣੇ ਉੱਡਣੇ ਕਬੂਤਰਾਂ ਨੂੰ ਤਾੜਦਾ ਹੈ ਜਾਂ ਫਿਰ ਕੋਈ ਮਦਾਰੀ ਆਪਣੇ ਖੇਡ ਪਾਉਣ ਵਾਲੇ ਰਿੱਛ ਜਾਂ ਬਾਂਦਰ-ਬਾਂਦਰੀ ਨੂੰ ਵੇਂਹਦਾ ਹੈ। ਰੌਬਨ ਫੇਸਬੁੱਕ 'ਤੇ ਮਸਤ ਸੀ। ਉਹ ਕਿਸੇ ਫੇਸਬੁੱਕ ਫਰੈਂਡ ਨਾਲ ਚੈਟਿੰਗ ਕਰ ਰਿਹਾ ਸੀ। ਸੰਘੇ ਨੂੰ ਉਡੀਕ ਸੀ ਕਦੋਂ ਰੌਬਨ ਫ਼ੋਨ ਤੋਂ ਸਿਰ ਚੁੱਕੇ, ਕਦੋਂ ਉਹ ਸੁਨੇਹਾ ਦੇਵੇ, ਕਦੋਂ ਉਹ ਬੱਬਲਜੀਤ ਨੂੰ ਮਿਲੇ। ਬੱਬਲਜੀਤ ਵੱਖਰੇ ਜ਼ਨਾਨਾ ਵਾਰਡ ਵਿੱਚ ਬੰਦ ਸੀ। ਮਰਦਾਂ ਨੂੰ ਉੱਧਰਲੇ ਪਾਸੇ ਜਾਣ ਦੀ ਮਨਾਹੀ ਸੀ, ਉੱਧਰੋਂ ਇੱਧਰ ਆਉਣ 'ਤੇ ਪਾਬੰਦੀ ਸੀ। ਪਰ ਬੱਬਲਜੀਤ ਜਦੋਂ ਜੀਅ ਕਰਦਾ ਜਾਂ ਜਦੋਂ ਕੋਈ ਕੰਮ ਹੁੰਦਾ, ਕੋਈ ਰਾਏ-ਮਸ਼ਵਰਾ ਕਰਨਾ ਹੁੰਦਾ, ਰੌਬਨ ਨੂੰ, ਸੰਘੇ ਨੂੰ ਜਾਂ ਕਿਸੇ ਮੁੰਡੇ ਨੂੰ ਸੱਦ ਲੈਂਦੀ ਸੀ। ਵਾਰਡਨ ਡੇਂਜਰ ਤੇ ਜ਼ਨਾਨਾ ਵਾਰਡ ਦੀ ਕੈਦਣ ਨੰਬਰਦਾਰ ਮੋਰਨੀ ਨੂੰ ਜੇਲ੍ਹ ਸੁਪਰਡੈਂਟ ਦੇ ਆਰਡਰ ਸਨ, ਜਿਵੇਂ ਮੇਮ ਸਾਹਬ ਕਹੇ, ਕਰਨਾ ਹੈ।
ਅੱਜ ਡੇਂਜਰ ਤੇ ਮੋਰਨੀ ਸੰਘੇ ਕੋਲ ਆਏ ਸਨ। ਲਿਫ਼ਾਫ਼ਾ ਫੜਾਇਆ ਸੀ ਤੇ ਕਿਹਾ ਸੀ, "ਸੰਘਾ ਸਾਹਬ, ਰੌਬਨ ਦੇ ਵਕੀਲ ਸਾਹਬ ਆਉਣਗੇ 26 ਜਨਵਰੀ ਦੀ ਸਵੇਰ ਨੂੰ ਜੇਲ੍ਹ ਸੁਪਰਡੈਂਟ ਸਾਹਬ ਦੇ ਦਫ਼ਤਰ। ਰੌਬਨ ਨੂੰ ਬਿਆਨ ਸਮਝਾਉਣਗੇ। ਨਾਲੇ ਜਨਾਬ ਨੂੰ ਦੁਪਹਿਰ ਦੀ ਬੰਦੀ ਬਾਅਦ ਮੇਮ ਸਾਹਬ ਨੇ ਸੱਦਿਆ ਜ਼ਨਾਨਾ ਵਾਰਡ ਆਫ਼ਿਸ ਵਿੱਚ।" ਸੰਘੇ ਦੇ ਖੰਭ ਲੱਗ ਗਏ ਸਨ। ਉਸ ਨੂੰ ਆਪਣਾ ਆਪ ਖ਼ਾਸ ਲੱਗਿਆ ਸੀ। ਉਹ ਆਪਣੇ ਆਪ ਨੂੰ VIP ਮਹਿਸੂਸ ਕਰ ਰਿਹਾ ਸੀ। ਉਹ ਰਿਉੜੀਆਂ ਚੱਬਦੇ ਡੇਂਜਰ ਨੂੰ ਪੁੱਛਿਆ, "ਪੈਗੜੀ-ਸ਼ੈਗੜੀ?" "ਸ਼ਾਮ ਨੂੰ, ਨਾਲੇ ਮੁਰਗੇ ਦੀਆਂ ਲੱਤਾਂ।" "ਬੱਲੇ, ਨਹੀਂ ਰੀਸਾਂ ਡੇਂਜਰ ਸਾਹਬ ਦੀਆਂ।" ਉਹਨਾਂ ਕੋਲ ਖੜ੍ਹਾ ਸੰਘਾ ਰੌਬਨ ਵੱਲ ਝਾਕ ਲੈਂਦਾ, ਕਦੋਂ ਉਹ ਫ਼ੋਨ ਛੱਡੇ। ਪਰ ਉਹ ਤਾਂ ਜ਼ਿੱਦੀ ਜਵਾਕ ਦੇ ਖਿਡੌਣਾ ਨਾ ਛੱਡਣ ਵਾਂਗ ਮੋਬਾਈਲ ਨੂੰ ਚਿੰਬੜਿਆ ਬੈਠਾ ਸੀ। ਆਖ਼ਰ ਸੰਘੇ ਨੂੰ ਬੋਲਣਾ ਪਿਆ, "ਰੌਬਨ ਕਾਕੇ, ਇੱਕ ਮਿੰਟ ਫ਼ੋਨ ਛੱਡ ਦੇ ਤੇ ਮੇਰੀ ਗੱਲ ਸੁਣ।" ਇੱਕ ਵਾਰ ਤਾਂ ਰੌਬਨ ਦੇ ਭਰਵੱਟੇ ਸਿਰ ਦੇ ਵਾਲਾਂ ਨੂੰ ਜਾ ਲੱਗੇ। ਮੱਥਾ ਸੁੰਡੀ ਵਾਂਗ ਇਕੱਠਾ ਹੋ ਗਿਆ। ਪਰ ਦੂਜੇ ਹੀ ਪਲ ਉਸ ਸੋਚਿਆ, ਨਹੀਂ। ਫ਼ੋਨ 'ਤੇ ਨਜ਼ਰਾਂ ਟਿਕਾਈ ਉੱਠਿਆ ਤੇ ਪਾਸੇ ਨੂੰ ਜਾਂਦਾ ਬੋਲਿਆ, "ਹਾਂ ਅੰਕਲ।" ਸੰਘੇ ਨੇ ਉਸਦੇ ਕੰਨ ਵਿੱਚ ਦੱਸਿਆ, "ਕੱਲ੍ਹ ਸਵੇਰੇ ਸੁਪਰਡੈਂਟ ਦੇ ਦਫ਼ਤਰ ਵਿੱਚ ਆਪਣੇ ਵਕੀਲ ਸਾਹਬ ਆਉਣਗੇ ਕਾਕੇ, ਉਹ ਤੈਨੂੰ ਬਿਆਨ ਸਮਝਾਉਣਗੇ। ਨਾਲੇ ਸ਼ਾਮ ਦੀ ਪਾਰਟੀ 'ਤੇ ਸਹੀ ਵਕਤ 'ਤੇ ਆ ਜਾਇਓ ਸਾਰੇ। ਹੁਣ ਮੈਂ ਬੀਬੀ ਜੀ ਕੋਲ ਜਾਨਾਂ, ਉਹਨਾਂ ਨੇ ਸੱਦਿਆ, ਕੇਸ ਬਾਰੇ ਕੋਈ ਰਾਏ ਕਰਨੀ ਹੋਊ। ਤੁਸੀਂ ਮਾਣੋ ਮੌਜਾਂ, ਯਾਰ ਬੇਲੀ ਤੇ ਹਾ ਬੇਲਣ ਨਾਲ ਵੀ।" ਸੰਘਾ ਤੁਰ ਗਿਆ। ਰੌਬਨ ਉੱਥੇ ਆ ਬੈਠਾ ਜਿੱਥੋਂ ਉੱਠ ਕੇ ਗਿਆ ਸੀ। ਗੁਸਤਾਖ਼ ਬਾਬਾ ਗਾਉਂਦਾ ਫਿਰਦਾ ਸੀ। ਇੱਥੇ ਗ਼ਦਰ ਮਚਾਇਆ ਜਾਣਾ, ਸੱਦ ਲਈਂ ਕੋਟ ਕਪੂਰਿਓਂ ਥਾਣਾ, ਖਾਲੀ ਮੁੜ ਜੂ ਸੈਦਾ ਕਾਣਾ, ਡੋਲੀ ਜਾਊ ਲੁਹਾਰੇ ਨੂੰ, ਅੰਤ ਹੀਰ ਨੇ ਜਾਣਾ ਨੀ ਮਾਸੀ ਤਖ਼ਤ ਹਜ਼ਾਰੇ ਨੂੰ। 26 ਜਨਵਰੀ ਨੂੰ ਐਡਵੋਕੇਟ ਨਿਰਵੈਰ ਸਿੰਘ ਸੇਖੋਂ ਆਪਣੇ ਦੋ ਸਹਾਇਕਾਂ ਨਾਲ ਜੇਲ੍ਹ ਸੁਪਰਡੈਂਟ ਦੇ ਰਿਟਾਇਰਿੰਗ ਰੂਮ ਵਿੱਚ ਆ ਬੈਠਾ। ਰੌਬਨ ਨੂੰ ਉੱਥੇ ਹੀ ਬੁਲਾ ਲਿਆ। ਪੈਰਾਂ ਨੂੰ ਹੱਥ ਲਾਉਂਦੇ ਰੌਬਨ ਨੂੰ ਵਕੀਲ ਨੇ ਗੋਡਿਆਂ ਕੋਲ ਹੀ ਰੋਕ ਕੇ ਜੱਫੀ ਵਿੱਚ ਲੈ ਲਿਆ। "ਜਿਉਂਦਾ ਰਹੋ ਬੇਟਾ, ਲੰਬੀ ਉਮਰ ਮਾਣ। ਕੀ ਹਾਲ ਨੇ ਜਵਾਨ ਦੇ?" "Okay, fine uncle, very nice." "ਕੋਈ ਪ੍ਰੌਬਲਮ?" "ਨੋ ਅੰਕਲ, ਸਭ ਕੁਝ ਘਰ ਵਰਗਾ। ਸੁਪਰਡੈਂਟ ਅੰਕਲ ਬਹੁਤ ਕੇਅਰ ਕਰਦੇ ਨੇ। ਜਿਸ ਚੀਜ਼ ਨੂੰ ਜੀਅ ਕਰਦਾ, ਹਾਜ਼ਰ ਕਰਵਾ ਦਿੰਦੇ ਨੇ। ਬਾਹਰੋਂ ਸਾਡੇ ਅਰੇਂਜਮੈਂਟ ਕੀਤੇ ਹੋਏ ਨੇ ਬੇਟਾ, ਮੈਂ ਤੇਰੇ ਨਾਲ ਕੇਸ ਡਿਸਕਸ ਕਰਨ ਆਇਆਂ, ਤੈਨੂੰ ਤੇਰੇ ਬਿਆਨ ਸਮਝਾਉਣੇ ਨੇ।" "ਕਿਵੇਂ ਦਾ ਕੇਸ ਐ ਅੰਕਲ?" "ਕੁਛ ਨਹੀਂ ਕੇਸ 'ਚ, ਆਪਾਂ ਸੈਸ਼ਨ ਦੇ ਹੀ ਜਿੱਤਾਂਗੇ। ਇਹ ਤਾਂ ਪੁਲਿਸ ਨੇ ਧਰਨੇ ਮੁਜ਼ਾਹਰਿਆਂ ਦੀਆਂ ਅੱਖਾਂ ਪੂੰਝੀਆਂ ਨੇ।"
ਉਹਨਾਂ ਲੰਡੂਆਂ ਨੂੰ ਤਾਂ ਮੈਂ ਨਿਪਟੂੰਗਾ, ਕੱਲੇ-ਕੱਲੇ ਨੂੰ ਬਾਹਰ ਆ ਕੇ। ਇੱਥੋਂ ਹੀ ਕਰੂੰ ਬਾਈ ਗੁੱਡ ਗੋਦਾਰੇ ਨਾਲ ਗੱਲ, ਉਹ ਕੱਢਣਗੇ ਕੰਡਾ। ਪਹਿਲਾਂ ਕੇਸ ਜਿੱਤੀਏ ਕਾਕਾ, ਫੇਰ ਕਰੀਂ ਕੋਈ ਐਕਸ਼ਨ। ਵਕੀਲ ਡਰ ਗਿਆ ਅਤੇ ਕੇਸ ਹੋਰ ਹੀ ਨਾ ਸਟਰਾਂਗ ਹੋ ਜੇ। ਨਹੀਂ ਅੰਕਲ, ਤੁਸੀਂ ਡਰੋ ਨਾ, ਸਭ ਵੈੱਲ ਪਲੈਨਡ ਹੋਵੇਗਾ। ਤੁਸੀਂ ਕੇਸ ਜਿੱਤਣ ਦਾ ਫ਼ਿਕਰ ਕਰੋ। ਬਰੀ ਕਰਾਓ ਜਾਂ ਜ਼ਮਾਨਤ ਕਰਾਓ, ਕਿਸੇ ਵੀ ਚੀਜ਼ ਦਾ ਫ਼ਿਕਰ ਨਾ ਕਰੋ, ਨਾ ਫੀਸ-ਫੂਸ ਦੀ। ਤੇਜ਼ ਵਕੀਲ ਦਾ ਰਾਹ ਹਜ਼ਾਰਾਂ ਲੋਕਾਂ ਨਾਲ ਪੈਂਦਾ ਸੀ। ਉਸ ਰੌਬਨ ਨੂੰ ਦੇਣ ਵਾਲੇ ਬਿਆਨ ਵਿੱਚ ਉਲਝਾ ਲਿਆ। ਡੇਢ ਦੋ ਘੰਟੇ ਉਸ ਨਾਲ ਮੱਥਾ ਮਾਰਦਾ ਰਿਹਾ। ਮਗਜ਼ ਖਪਾਈ ਕਰਦਾ ਰਿਹਾ। ਅਖ਼ੀਰ ਟਾਈਪ ਕੀਤੇ ਕਾਗਜ਼ ਫੜਾ ਦਿੱਤੇ। ਉੱਠਦਾ ਬੋਲਿਆ, "ਲੈ ਰੌਬਨ, ਤੇਰਾ ਨਵਾਂ ਬਿਆਨ ਟਾਈਪ ਕਰਕੇ ਲਿਆਂਦੈ। ਰੱਟ ਲਵੀਂ ਪੇਸ਼ੀ ਵਾਲੇ ਦਿਨ ਤੱਕ। ਤੋਤਾ ਬਣ ਜੀਂ। ਜੱਜ ਮੂਹਰੇ ਐਜ਼ it is ਬੋਲ ਦੇਵੀਂ। ਬਾਕੀ ਸਭ ਕੁਝ ਓਕੇ ਹੋਵੇਗਾ।" ਵਕੀਲ ਚਲਿਆ ਗਿਆ। ਅਗਲੇ ਹਫ਼ਤੇ ਦੇ 7 ਦਿਨ ਰੌਬਨ ਬਿਆਨ ਨਾਲ ਮੱਥਾ ਮਾਰਦਾ ਰਿਹਾ। ਉਹ ਅਗਲਾ ਯਾਦ ਕਰਦਾ ਤਾਂ ਪਿਛਲਾ ਭੁੱਲ ਜਾਂਦਾ, ਪਿਛਲਾ ਯਾਦ ਕਰਦਾ ਤਾਂ ਅਗਲਾ ਵਿਸਰ ਜਾਂਦਾ। ਉਹਦੇ ਪਿੜ ਪੱਲੇ ਕੁਝ ਨਾ ਪਿਆ। ਉਹ ਝੁੰਝਲਾ ਕੇ ਗੁੱਸੇ ਨਾਲ ਭਰ ਜਾਂਦਾ। ਕਾਗਜ਼ ਵਗਾਹ ਕੇ ਮਾਰਦਾ, ਪਾੜਨ ਤੱਕ ਜਾਂਦਾ। ਨਾਲਦਿਆਂ ਨੂੰ ਗਾਲ੍ਹਾਂ ਕੱਢਦਾ, ਕਚੀਚੀਆਂ ਵੱਟਦਾ, ਕੰਧਾਂ ਨਾਲ ਮੁੱਕੀਆਂ ਮਾਰਦਾ, ਭਾਂਡੇ ਭੰਨਦਾ। ਜੋ ਅੱਗੇ ਆਉਂਦਾ, ਚਲਾ-ਚਲਾ ਮਾਰਦਾ। ਉਸਦੇ ਸਾਥੀ ਉਸ ਤੋਂ ਟਾਲਾ ਵੱਟ ਜਾਂਦੇ, ਪਿੱਠ ਪਿੱਛੇ ਗਾਲ੍ਹਾਂ ਦਿੰਦੇ। ਨਾਲੇ ਸਾਲੇ ਨੇ ਫਸਾ ਤੇ, ਹੁਣ ਮੰਦਾ ਬੋਲਦੈ। ਸੰਘੇ ਕੋਲ ਸ਼ਿਕਾਇਤਾਂ ਲਾਉਂਦੇ। ਅੰਕਲ, ਉਹਦਾ ਕੁਛ ਕਰੋ, ਰੌਬਨ ਹੁੱਡ ਦਾ। ਉਹ ਨਾਲੇ ਆਪ ਮਰੂ, ਨਾਲੇ ਆਪਾਂ ਨੂੰ ਮਰਵਾਊਗਾ। ਬਿਆਨ ਉਹਤੋਂ ਯਾਦ ਨਹੀਂ ਹੁੰਦਾ, ਊਈਂ ਭੂਸਰ ਜਾਂਦੈ। ਭੂਸਰ ਕੇ ਅਮਰੀਕੀ ਢੱਠੇ ਵਾਂਗ ਢੁੱਡਾਂ ਮਾਰਦੈ। ਸੰਘੇ ਨੇ ਜੇਲ੍ਹ ਸੁਪਰਡੈਂਟ ਨਾਲ ਗੱਲ ਕੀਤੀ। ਡਾਕਟਰ ਨੂੰ ਮਿਲ ਕੇ ਰੌਬਨ ਨੂੰ ਹਸਪਤਾਲ ਭੇਜ ਦਿੱਤਾ। ਸਿਵਲ ਹਸਪਤਾਲ ਦੇ ਸਪੈਸ਼ਲ ਕਮਰੇ ਵਿੱਚ ਪਿਆ ਰੌਬਨ ਸਾਰੀ ਰਾਤ ਪਲਸਲੇਟੇ ਮਾਰਦਾ ਰਿਹਾ। ਰਾਤ ਦੇ ਲਾਏ ਚਾਰ-ਪੰਜ ਪੈੱਗ ਅੱਧੀ ਰਾਤ ਤੋਂ ਪਹਿਲਾਂ ਹੀ ਲਹਿ ਗਏ ਸਨ। ਭਰ ਸਰਦੀ ਦੀ ਰਾਤ ਵਿੱਚ ਵੀ ਹੀਟਰ ਤੇ ਬਲੋਅਰ ਨੇ ਕਮਰਾ ਗਰਮ ਕਰ ਰੱਖਿਆ ਸੀ, ਪਰ ਉਸ ਨੂੰ ਕਮਰੇ ਅੰਦਰਲੀ ਗਰਮੀ ਮੁੜ੍ਹਕਾ ਲਿਆ ਦਿੰਦੀ। ਮੱਥਾ ਅਤੇ ਠੋਡੀ ਤੋਂ ਹੇਠਾਂ ਗਰਦਨ ਪਸੀਨੇ ਨਾਲ ਭਿੱਜ ਜਾਂਦੀ। ਸਿਰ ਦੇ ਵਾਲਾਂ ਦੀਆਂ ਜੜ੍ਹਾਂ ਵਿੱਚ ਮੁੜ੍ਹਕੇ ਦੀਆਂ ਬੂੰਦਾਂ ਉੱਗ ਆਉਂਦੀਆਂ। ਕਦੇ ਬਾਹਰਲੀ ਸਰਦੀ ਅੰਦਰ ਆ ਵੜਦੀ, ਉਸ ਨੂੰ ਠੰਡੀ ਧੁੜਧੁੜੀ ਆਉਂਦੀ। ਸਾਰਾ ਸਰੀਰ ਠੰਡਾ ਪੈਣ ਲੱਗਦਾ, ਹੱਥ-ਪੈਰ ਬਰਫ਼ ਬਣ ਜਾਂਦੇ। ਉਹ ਗਰਮ ਕੰਬਲ ਦੱਬ ਕੇ ਸਰਦੀ ਰੋਕਣਾ ਚਾਹੁੰਦਾ, ਪਰ ਪਾਲਾ ਤਾਂ ਉਸ ਦੇ ਅੰਦਰੋਂ ਉੱਠਦਾ। ਪਾਲੇ ਦੇ ਨਾਲ ਹੀ ਉਸ ਦੇ ਅੰਦਰੋਂ ਉਬਾਲ ਉੱਠਦੇ। ਹੋਈਆਂ ਬੀਤੀਆਂ ਕਥਾਵਾਂ ਯਾਦ ਆਉਂਦੀਆਂ। ਸੀਰਤ ਦਾ ਸੰਗਮਰਮਰੀ ਬਦਨ ਯਾਦ ਆਇਆ, ਧੱਕੇਸ਼ਾਹੀ ਨਾਲ ਹੀ ਸਹੀ, ਉਸ ਨਾਲ ਮਾਣੀ ਸੇਜ ਯਾਦ ਆਈ। ਉਸ ਦੇ ਪਿਆਰ ਵਿੱਚ ਭਿੱਜੇ ਪਲ ਯਾਦ ਆਏ। ਸੀਰਤ ਜੇ ਮੰਨ ਜਾਂਦੀ ਤਾਂ ਆਹ ਕੁਛ ਕਿਉਂ ਹੁੰਦਾ?
ਕਦੇ ਉਸ ਨੂੰ ਸੀਰਤ ਨਾਲ ਕੀਤੇ ਧੱਕੇ, ਉਸ 'ਤੇ ਕੀਤੇ ਤਸ਼ੱਦਦ, ਉਸ ਦੇ ਘਰਦਿਆਂ 'ਤੇ ਕੁਟਾਪੇ 'ਤੇ ਤਰਸ ਆਉਂਦਾ। ਉਸ ਨੂੰ ਸੀਰਤ ਦੇ ਹੱਥੋਂ ਤਿਲਕ ਜਾਣ 'ਤੇ ਪਛਤਾਵਾ ਆਉਂਦਾ। ਮਨ ਵਿੱਚ ਆਉਂਦਾ, ਜੇ ਸੁਰਗਾਂ ਨੂੰ ਪੌੜੀ ਆਪੇ ਹੀ ਲੱਗ ਜਾਂਦੀ, ਪਰ ਧੱਕੇ ਨਾਲ ਲਾਉਣੀ ਪਈ। ਕਦੇ-ਕਦੇ ਉਸ ਦਾ ਮਨ ਕਹਿੰਦਾ, ਗ਼ਲਤ ਹੋ ਗਿਆ। ਕਦੇ ਕਹਿੰਦਾ, ਹੋਰ ਕੀ ਕਰਦਾ, ਸੀਰਤ ਤਾਂ ਛਲਾਵਾ ਬਣ ਗਈ ਸੀ। ਉਹ ਤਾਂ ਹੱਥੋਂ ਛੁੱਟੀ ਪਤੰਗ ਵਾਂਗ ਅੱਗੇ ਹੀ ਅੱਗੇ ਉੱਡੀ ਜਾ ਰਹੀ ਸੀ। ਮੈਨੂੰ ਭੱਜ ਕੇ ਵੀ ਨਾਲ ਨਹੀਂ ਰਲਣ ਦੇ ਰਹੀ ਸੀ। ਉਹ ਤਾਂ ਮਿਰਗ ਤ੍ਰਿਸ਼ਨਾ ਬਣ ਕੇ ਮੇਰੀ ਤ੍ਰਿਸ਼ਨਾ ਤੇ ਲਾਲਸਾ ਨੂੰ ਵਧਾਈ ਜਾਂਦੀ ਸੀ। ਇੰਨੀਆਂ ਕੁੜੀਆਂ ਆਈਆਂ, ਹਰੇਕ ਥੋੜ੍ਹੇ ਜਿਹੇ ਯਤਨਾਂ, ਗਿਫ਼ਟਾਂ ਨਾਲ ਵਿਛ ਜਾਂਦੀ ਸੀ, ਪਰ ਇਹ? ਇਹ ਸਾਲੀ ਅਲਕ ਬਸ਼ੇਰੀ ਭੂਸਰੀ ਵਹਿੜ ਔਸਰ ਝੋਟੀ ਨਾਲ ਹੱਥ ਚੱਟਦੀ ਸੀ, ਨਾਲੇ ਢੁੱਡਾਂ ਮਾਰਦੀ ਸੀ। ਮੰਨ ਨਾ ਮੰਨ ਰੌਬਨ, ਇਸ ਦੀ ਆਕੜ ਭੰਨਣੀ ਪੈਣੀ ਸੀ। ਇਹ ਸੋਚ ਰੌਬਨ ਨੂੰ ਆਪਣੇ ਆਪ 'ਤੇ ਹੰਕਾਰ ਹੋਇਆ। ਉਹ ਬੁੜਬੁੜਾਇਆ, ਪਰ ਆਹ ਐਕਸ਼ਨ ਕਮੇਟੀ ਵਾਲਾ ਵੰਝ ਹੋਰ ਈ ਗੱਡਿਆ ਗਿਆ। ਸਾਲਾ ਇਹ ਨਵਾਂ ਫਾਨਾ ਠੁੱਕ ਗਿਆ। ਮੁਜ਼ਾਹਰੇ ਧਰਨੇ ਲਾ ਕੇ ਪੁਲੀਸ ਡਰਾ ਤੀ, ਮੰਤਰੀ-ਸ਼ੰਤਰੀ ਡਰਾ ਤੇ ਐਸ.ਐਸ.ਪੀ. ਅੰਕਲ ਨੇ ਵੀ ਨਹੀਂ ਕੀਤਾ ਕੁਸ਼। ਡੈਡੀ ਵੀ ਗਾਲੜ੍ਹ ਈ ਨਿਕਲਿਆ। ਚਲੋ, ਵਕੀਲ ਅੰਕਲ ਕਹਿੰਦਾ ਤਾਂ ਸੀ। ਹੋਜੂ ਸਭ ਕੁਝ ਠੀਕ। ਮੈਂ ਬਾਈ ਗੁੱਡੂ ਗੋਦਾਰੇ ਨਾਲ ਕਰਦਾਂ ਕਾਂਟੈਕਟ। ਇੱਕ ਅੱਧੇ ਨੂੰ ਦਵਾਉਨਾਂ ਪੰਜੀਰੀ। ਦਹਿਸ਼ਤ ਬਿਨਾਂ ਕੰਮ ਨਹੀਂ ਚੱਲਣਾ। ਰੌਬਨ ਦੇ ਮਨ ਵਿੱਚ ਦੂਜੇ ਹੀ ਪਲ ਖ਼ਿਆਲ ਆਇਆ। ਪਰ ਵਕੀਲ ਅੰਕਲ ਤਾਂ ਕਹਿੰਦਾ ਸੀ ਬਿਆਨ ਦਿੱਤੇ ਬਿਨਾਂ ਕੰਮ ਨਹੀਂ ਚੱਲਣਾ। ਪਰ ਬਿਆਨ ਯਾਦ ਈ ਨਹੀਂ ਹੁੰਦਾ। ਛੋਟਾ ਵਕੀਲ ਵੀ ਮੱਥਾ ਮਾਰਦਾ ਗਿਆ। ਰੌਬਨ ਫਿਰ ਡਰ ਗਿਆ। ਉਸ ਦੀ ਕੰਬਣੀ ਤਾਂ ਹਟ ਗਈ ਸੀ, ਫਿਰ ਮੁੜ੍ਹਕਾ ਆਉਣ ਲੱਗਾ। ਪੈਰਾਂ ਦੀਆਂ ਪਾਤਲੀਆਂ ਭਿੱਜ ਗਈਆਂ, ਤਲੀਆਂ ਗਿੱਲੀਆਂ ਹੋ ਗਈਆਂ, ਠੋਡੀ ਦੇ ਹੇਠਾਂ ਗਰਦਨ ਚਿਪਚਿਪੀ ਹੋ ਗਈ।